ਹੈਲੋ। ਅੱਜ ਦੇ ਇਸ ਮਹਾਨ ਸੁਤੰਤਰਤਾ ਦਿਵਸ ਦੇ ਉੱਤੇ ਮੈਂ ਸੇਵਾ ਭਾਰਤੀ ਜ਼ਿਲ੍ਹਾ ਤਰਨਤਾਰਨ ਰਜਿਸਟਰਡ ਜੋ ਸਾਡੀ ਬਾਡੀ ਆ, ਉਹਦੇ ਵੱਲੋਂ ਡਾਕਟਰ ਗੁਰਪ੍ਰੀਤ ਰਾਏ ਜੀ ਜੋ ਸਾਡੇ ਸਿਵਲ ਸਰਜਨ ਆ, ਡਾਕਟਰ ਸਰਬਜੀਤ ਸਿੰਘ ਜੀ ਐਸਐਮਓ ਇੰਚਾਰਜ, ਹੋਰ ਬਾਕੀ ਦੇ ਸਭ ਡਾਕਟਰ ਸਾਹਿਬਾਨ, ਸਾਡਾ ਇਸ ਸਿਵਲ ਹਸਪੀਟਲ ਦੇ ਵਿੱਚ ਜੋ ਵੀ ਸੰਬੰਧਿਤ ਬਾਕੀ ਦੇ ਸੇਵਾਦਾਰ, ਉਹਨਾਂ ਨੂੰ ਸੇਵਾ ਭਾਰਤੀ ਵੱਲੋਂ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ ਅੱਜ ਦੇ ਇਸ ਮਹਾਨ ਸੁਤੰਤਰਤਾ ਦਿਵਸ ਦੇ ਉੱਤੇ। ਇਹ ਆਜ਼ਾਦੀ ਲੈਣ ਵਾਸਤੇ ਲੱਖਾਂ ਹੀ ਸਾਡੇ ਕ੍ਰਾਂਤੀਕਾਰੀ ਵੀਰਾਂ ਨੇ ਸ਼ਹੀਦੀਆਂ ਦਿੱਤੀਆਂ। ਉਹਨਾਂ ਤੋਂ ਬਾਅਦ ਹੀ ਮੈਂ ਤੇ ਸਮਝਦਾ ਵੀ ਲਗਭਗ 7-800 ਸਾਲ ਦੇ ਸੰਘਰਸ਼ ਤੋਂ ਬਾਅਦ ਪੂਰਨ ਆਜ਼ਾਦੀ ਜਿਹੜੀ ਆ, ਉਹ ਸਾਨੂੰ 15 ਅਗਸਤ 1947 ਨੂੰ ਜਿਸ ਵੇਲੇ ਇਹ ਤਿਰੰਗਾ ਜਿਹੜਾ ਵਾ ਫਹਿਰਾਇਆ ਗਿਆ, ਉਹਦੀ ਪੁਨ੍ਹਾਂ ਜਿਹੜੀ ਆ ਮੈਂ ਸੇਵਾ ਭਾਰਤੀ ਤਰਨਤਾਰਨ ਵੱਲੋਂ ਵਧਾਈ ਦਿੰਦਾ ਵਾਂ। ਜਿਸ ਤਰ੍ਹਾਂ ਕਿ ਤੁਸੀਂ ਸਭ ਜਾਣਦੇ ਜੇ, ਯਾਦ ਤੇ ਤੁਸੀਂ ਸਾਨੂੰ ਰੋਜ਼ ਹੀ ਕਰਦੇ ਜੇ ਜਾਂ ਅਸੀਂ ਵੀ ਤੁਹਾਡੇ ਨਾਲ ਰੋਜ਼ ਆਪਣਾ ਰਾਬਤਾ ਰੱਖਦੇ ਹਾਂ, ਸੰਪਰਕ ਰੱਖਦੇ ਹਾਂ। ਲੇਕਿਨ ਸਵੇਰੇ ਕੋਈ ਸੱਜਣ ਕਹਿ ਰਹੇ ਕਿ 15 ਅਗਸਤ ਤੇ 26 ਜਨਵਰੀ ਨੂੰ ਹੀ ਵਿਸ਼ੇਸ਼ਤਾ ਸੇਵਾ ਭਾਰਤੀ ਨੂੰ ਯਾਦ ਕਰਦੇ ਹਾਂ। ਲੇਕਿਨ ਮੈਂ ਇਹ ਸਮਝਦਾ, ਮੈਂ ਅੱਗੇ ਵੀ ਕਈ ਵਾਰੀ ਇੱਥੇ ਹੀ ਸਟੇਜ ਤੋਂ ਕਹਿ ਚੁੱਕਾ ਵਾਂ ਵੀ ਜਦੋਂ ਇੱਥੇ ਡਾਕਟਰ ਕਰਨਜੀਤ ਐਸਐਮਓ ਹੀ, ਸਿਵਲ ਸਰਜਨ ਤੇ ਬਾਅਦ ਚ ਹੋਏ ਇੱਥੇ ਹਸਪੀਟਲ ਜੋ ਸਰਕਾਰੀ ਜ਼ਿਲ੍ਹਾ ਬਣਿਆ ਵਾ, ਤੇ ਲਗਭਗ 26 ਸਾਲ ਸਾਨੂੰ ਇਸ ਸੇਵਾ ਨੂੰ ਨਿਭਾਉਂਦਿਆਂ ਨੂੰ ਸਿੱਧੇ ਤੌਰ ਦੇ ਉੱਤੇ, ਲੇਕਿਨ ਕੰਮ ਕਰਦਿਆਂ ਨੂੰ ਹਸਪਤਾਲ ਦੇ ਵਿੱਚ ਸਾਨੂੰ 50 ਸਾਲ ਤੋਂ ਉੱਤੇ ਹੋ ਗਏ, ਲੇਕਿਨ ਸਿੱਧੇ ਤੌਰ ਤੇ ਸੇਵਾ ਭਾਰਤੀ ਦੇ ਨਾਮ ਤੇ ਸਾਨੂੰ 26 ਸਾਲ ਦੇ ਆਸ-ਪਾਸ ਹੋ ਗਏ। ਤੋ ਸਾਡਾ ਕਾਰਜਕਰਤਾ ਰੋਜ਼ਾਨਾ ਸਵੇਰੇ ਚਾਹ, ਦੁੱਧ, ਦਲੀਆ, ਰਸ, ਖਿਚੜੀ ਜੋ ਵੀ ਜ਼ਰੂਰਤ ਆ, ਔਰ ਐਸੇ ਅਭਾਵਗ੍ਰਸਤ ਗਰੀਬ ਗੁਰਬਾ ਜਿਨ੍ਹਾਂ ਨੂੰ ਦਵਾਈਆਂ ਦੀ, ਪੈਸੇ ਦੀ ਹੋਰ ਵੀ ਆਵਸ਼ਕਤਾ ਵਾ, ਸਾਡੀ ਸੇਵਾ ਭਾਰਤੀ ਦੇ ਕਾਰਜਕਰਤਾ ਬੈਠੇ ਆ, ਦਿਨ ਰਾਤ 24 ਘੰਟੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਵਧਾਈ ਦੇ ਪਾਤਰ ਵੀ ਆ। ਲੇਕਿਨ ਮੈਂ ਇਹ ਸਮਝਦਾ ਵਾਂ ਕਿ ਸਿਵਲ ਸਰਜਨ ਸਾਹਿਬ ਤੋਂ ਬਗੈਰ ਜਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਸੇਵਾ ਭਾਰਤੀ ਕੰਮ ਨਹੀਂ ਕਰ ਸਕਦੀ।
ਤੁਹਾਡਾ ਹਰ ਵਕਤ ਜੋ ਸਾਨੂੰ ਆਸ਼ੀਰਵਾਦ ਰਹਿੰਦਾ ਵਾ, ਤੁਹਾਡਾ ਸਹਿਯੋਗ ਰਹਿੰਦਾ ਵਾ, ਉਹਦੇ ਨਾਤੇ ਹੀ ਇਹ ਸੇਵਾ ਭਾਰਤੀ ਸਾਨੂੰ ਵੀ ਉਤਸ਼ਾਹ ਮਿਲਦਾ ਵਾ ਕਿ ਅਸੀਂ ਰੋਜ਼ ਇਸ ਕੰਮ ਵਾਸਤੇ ਸਵੇਰੇ ਉੱਠ ਕੇ ਜਿਹੜਾ ਵਾ ਸਾਡਾ ਕਾਰਜਕਰਤਾ 5 ਵਜੇ ਉੱਠ ਕੇ ਆ ਜਾਂਦਾ ਵਾ, ਲਗਭਗ 7 ਵਜੇ ਤੱਕ ਇੱਥੇ ਰਹਿੰਦਾ ਵਾ। ਤੋ ਮੈਂ ਇਹ ਸਮਝਦਾ ਵੀ ਤੁਹਾਡਾ ਜਿਹੜਾ ਲਗਾਤਾਰ ਸਹਿਯੋਗ ਜੋ ਆ ਉਹ ਸਾਨੂੰ ਮਿਲਦਾ, ਤਾਂ ਹੀ ਅਸੀਂ ਸਫਲ ਹੁੰਦੇ ਜਾ ਰਹੇ ਹਾਂ। ਇਸ ਵਾਰ ਕਿਉਂਕਿ ਇਹ ਸ਼ਹਿਰ ਜਿਹੜਾ ਵਾ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਦੀ ਵਸਾਈ ਹੋਈ ਨਗਰੀ ਆ, ਔਰ ਜੋ ਸ਼ਹਾਦਤ ਸੇਵਾ ਦੇ ਪੁੰਜ, ਸ਼ਾਂਤੀ ਪੁੰਜ ਗੁਰੂ ਅਰਜਨ ਸਾਹਿਬ ਨੇ ਉਸ ਵੇਲੇ ਦਿੱਤੀ ਸੀ, ਉਹਨਾਂ ਦੇ ਨਾਮ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਛਬੀਲਾਂ ਲੱਗਦੀਆਂ ਵਾ। ਇਸ ਵਾਰ ਜੋ ਛਬੀਲ ਦਾ ਪ੍ਰੋਗਰਾਮ ਸੀਗਾ, ਕਾਰਜਕ੍ਰਮ ਸੀ ਸ਼ਹਾਦਤ ਦੇ ਉੱਤੇ, ਉਹ ਇਸ ਵਾਰ ਅਸੀਂ ਸਿਲਵਰ ਜੁਬਲੀ 25 ਸਾਲਾ ਇੱਥੇ ਮਨਾਇਆ ਸੀ। ਸਾਡੇ ਸਿਵਲ ਸਰਜਨ ਸਾਹਿਬ ਸਾਨੂੰ ਆਸ਼ੀਰਵਾਦ ਦੇ ਗਏ ਸੀਗੇ। ਤੋ ਲਗਾਤਾਰ 25 ਸਾਲ ਹੋ ਗਏ। ਮੈਂ ਤੇ ਸਮਝਦਾ ਵੀ ਸਾਡਾ ਕਾਰਜਕਰਤਾ ਕੋਵਿਡ ਦੇ ਵਿੱਚ ਵੀ ਲਗਾਤਾਰ ਇੱਥੇ ਰੋਜ਼ ਚਾय ਦੀ ਸੇਵਾ ਵਾਸਤੇ ਆਉਂਦਾ ਰਿਹਾ ਵਾ। ਤੋ ਲੰਬਾ ਸਪੀਚ ਨਹੀਂ ਲੈਣੀ, ਕਦੀ ਫੇਰ ਮੌਕਾ ਮਿਲਿਆ ਤੇ ਗੱਲਬਾਤ ਕਰਾਂਗੇ। ਇੱਕ ਗੱਲ ਕਹਿ ਕੇ ਮੈਂ ਆਪਣੀ ਗੱਲ ਸਮਾਪਤ ਕਰ ਦੇਣੀ ਆ। ਅੱਜ ਪ੍ਰਧਾਨ ਮੰਤਰੀ ਜੀ ਨੇ ਔਰ ਰਾਤ ਜੋ ਕਿਸੇ ਨੇ ਵੀ ਟੀਵੀ ਦੇ ਦੁਆਰਾ ਰਾਸ਼ਟਰਪਤੀ ਮਹੋਦਿਆ ਨੂੰ, ਮਹਾਮਹਿਮ ਨੂੰ ਸੁਣਿਆ ਹੋਵੇਗਾ, ਇੱਕ ਲਾਈਨ ਉਹਨਾਂ ਨੇ ਜ਼ਰੂਰ ਕਹੀ ਆ, ਵੋਕਲ ਫਾਰ ਲੋਕਲ, ਸਵਦੇਸ਼ੀ ਦੀ ਗੱਲ ਕਹੀ ਆ। ਅੱਜ ਅਗਰ ਸੰਦੂਰ ਦੇ ਮਾਧਿਅਮ ਦੇ ਨਾਲ ਜਾਂ ਮਹਾਦੇਵ ਦੇ ਮਾਧਿਅਮ ਦੇ ਨਾਲ ਅਸੀਂ ਵਿਰੋਧੀ ਪਾਕਿਸਤਾਨ ਨੂੰ ਜੋ ਆਤੰਕਵਾਦ ਫੈਲਾਉਂਦਾ ਸੀ ਇੱਥੇ, ਉਹਨੂੰ ਪਰਾਸਤ ਕਰ ਪਾਏ ਆ, ਤਾਂ ਕੇਵਲ ਤੇ ਕੇਵਲ ਸਵਦੇਸ਼ੀ ਜੋ ਬ੍ਰਹਮੋਸ ਜਾਂ ਇਸ ਤਰ੍ਹਾਂ ਦੇ ਹਥਿਆਰ ਸੀਗੇ, ਉਹਦੇ ਦੁਆਰਾ ਅਸੀਂ ਉਹਨਾਂ ਦੇ ਡਰੋਨ ਗਿਰਾ ਪਾਏ ਆ। ਐਸਾ ਰਾਤ ਸਾਡੇ ਰਾਸ਼ਟਰਪਤੀ ਜੀ ਨੇ ਵੀ ਉਦਬੋਧਨ ਦੇ ਵਿੱਚ ਆਪਣੇ ਕਿਹਾ।